<laughs> ਪੈਸੇ ਲੈ ਗਏ, ਪੈਸੇ ਲੈ ਗਏ, ਖੋਹ ਕੇ ਪੈਸੇ ਲੈ ਗਏ, ਮੇਰੇ ਪੈਸੇ ਲੈ ਗਏ, ਦੋ ਲੱਖ ਰੁਪਏ ਲੈ ਗਏ, ਦੋ ਲੱਖ ਰੁਪਏ ਲੈ ਗਏ, ਦੋ ਲੱਖ ਰੁਪਏ ਲੈ ਗਏ ਮੇਰੇ।
ਆਹ ਦੇਖੋ ਜੀ, ਪੰਜਾਬ ਦੇ ਹਾਲਾਤ ਹੋ ਚੁੱਕੇ ਹੈ। ਇੱਕ ਸਰਦਾਰ ਜੀ ਨਾਲ ਠੱਗੀ ਵੱਜੀ ਹੈ। ਸਰਦਾਰ ਜੀ, ਕੀ ਚੱਕਰ ਹੋ ਗਿਆ ਜੀ? ਕੀ ਗੱਲ ਹੋਈ ਹੈ ਜੀ?
ਮੇਰੇ ਜੀ, ਮੈਂ ਬੈਂਕ ਤੋਂ ਪੈਸੇ ਕਢਾ ਕੇ ਆ ਰਿਹਾ ਸੀ ਤੇ ਦੋ ਲੱਖ ਰੁਪਏ ਸੀ ਮੇਰੇ ਕੋਲ, ਤੇ ਉਹ ਕੋਈ ਮੋਟਰਸਾਈਕਲ ਤੇ ਮੇਰੇ ਪਿੱਛੇ ਫੋਲੋ ਕਰ ਰਹੇ ਸੀ ਮੈਨੂੰ, ਮੈਨੂੰ ਪਤਾ ਨਹੀਂ ਲੱਗਾ, ਤੇ ਜਿਉਂ ਹੀ ਮੈਂ ਗੇਟ ਤੇ ਪਹੁੰਚਾ ਉਹਨਾਂ ਨੇ ਮੈਨੂੰ ਮੇਰਾ ਬੈਗ ਖੋਹ ਕੇ ਲੈ ਗਏ ਤੇ ਮੇਰਾ ਫੋਨ ਵੀ ਲੈ ਗਏ,
ਕੋਈ ਨਾ ਅੰਕਲ, ਟੈਨਸ਼ਨ ਨਾ ਲਓ ਜੀ, ਟੈਨਸ਼ਨ ਨਾ ਲਓ।
ਹਾਂ ਬਾਈ, ਕੀ ਗੱਲ ਹੋਈ ਹੈ?
ਮੇਰਾ ਫੋਨ ਵੀ ਲੈ ਗਏ।
ਤੁਸੀਂ ਭੱਜ ਕੇ ਆਏ ਹੋ।
ਬਾਈ ਜੀ, ਅੰਕਲ ਜੀ ਆ ਰਹੇ ਸੀ ਏਟੀਐਮ 'ਚੋਂ ਪੈਸੇ ਕਢਾ ਕੇ ਇੱਕ ਆਟੋ ਤੇ, ਤੇ ਦੋ ਚੋਰ ਆਏ, ਮੂੰਹ ਬੰਨੇ ਹੋਏ ਸੀ ਇਹਨਾਂ ਦੇ, ਦੋ ਲੱਖ ਰੁਪਈਆ ਤੇ ਇੱਕ ਫੋਨ ਖੋਹ ਕੇ ਲੈ ਗਏ ਜੀ।
ਹੂੰ ਕਿਆ ਬਾਬਾ ਯਾਰ, ਬਹੁਤ ਮਾੜੇ ਹਾਲਾਤ ਹੋ ਚੁੱਕੇ ਆ ਪੰਜਾਬ ਦੇ। ਤੇ ਦੋਸਤੋ, ਵੀਡੀਓ ਨਾਲ ਜੁੜੇ ਰਹੋ, ਤੁਹਾਨੂੰ ਸਾਰਾ ਸੱਚ ਦੱਸਾਂਗੇ ਕੀ ਹੋਇਆ ਹੈ, ਕਿਉਂਕਿ ਦਿਨ ਦਿਹਾੜੇ ਸਰਦਾਰ ਜੀ ਨਾਲ ਦੋ ਲੱਖ ਤੇ ਪੰਜਾਹ ਹਜ਼ਾਰ ਰੁਪਏ ਦੀ ਠੱਗੀ ਵੱਜੀ ਹੈ ਜੀ।
ਕੋਈ ਗੱਲ ਨਹੀਂ, ਟੈਨਸ਼ਨ ਨਾ ਲਓ।
ਜੇ ਪੰਜਾਬ ਦੇ ਇਹੀ ਹਾਲਾਤ ਹੁੰਦੇ ਰਹੇ ਤਾਂ ਮੈਂ ਕਹਿੰਦਾ ਵੀ ਪੰਜਾਬ ਦੇ ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਸੇਫ ਨਹੀਂ, ਘਰੋਂ ਬਾਹਰ ਨਹੀਂ ਨਿਕਲ ਸਕਦੇ ਤੇ ਆਪਾਂ ਨਾ ਆਪਦੇ ਪਰਿਵਾਰ ਨੂੰ ਨਾ ਬੱਚਿਆਂ ਨੂੰ ਪਰਿਵਾਰ ਕਦੇ ਵੀ ਬਾਹਰ ਨਹੀਂ ਭੇਜ ਸਕਦੇ। ਸੋ ਬਾਈ, ਪੂਰੀ ਵੀਡੀਓ ਨਾਲ ਜੁੜੇ ਰਹੋ ਜੀ।
ਕੋਈ ਗੱਲ ਨਹੀਂ ਅੰਕਲ ਜੀ, ਰੋ ਕੋਈ ਗੱਲ ਨਹੀਂ,
ਹਲੋ ਜੀ ਦੋਸਤੋ, ਪੰਜਾਬ ਦੇ ਇਹ ਹਾਲਾਤ ਹੋ ਚੁੱਕੇ ਹੈ ਜੀ, ਜਿਹੜੇ ਤੁਸੀਂ ਆ ਦੇਖ ਰਹੇ ਹੋ, ਅਮ ਸਰਦਾਰ ਜੀ ਜਾ ਰਹੇ ਸੀ ਤੇ ਇਹਨਾਂ ਤੋਂ ਦੋ ਲੱਖ ਰੁਪਈਆ ਕਿਵੇਂ ਖੋਇਆ ਗਿਆ ਹੈ ਤੇ ਇਹਨਾਂ ਦਾ ਮਤਲਬ ਕਹਿ ਸਕਦੇ ਆ ਵੀ ਬਹੁਤ ਔਖੇ ਹੈ।
ਕੋਈ ਗੱਲ ਨਹੀਂ, ਟੈਨਸ਼ਨ ਨਾ ਲਓ ਅੰਕਲ, ਕੋਈ ਨਹੀਂ,
ਹਾਂ, ਕੋਈ ਗੱਲ ਨਹੀਂ ਸਰ, ਕੋਈ ਚੱਕਰ ਨਹੀਂ ਜੀ।
ਕੋਈ ਗੱਲ ਨਹੀਂ।
ਹੈਲੋ, ਹਾਂ ਵੀਰੇ, ਕੀ ਗੱਲ ਹੋਈ ਹੈ ਬਾਈ? ਅਸੀਂ ਕਿਹਾ ਵੀਰੇ।
ਸਤਿ ਸ਼੍ਰੀ ਅਕਾਲ ਜੀ। ਅੰਕਲ ਜੀ ਏਟੀਐਮ 'ਚੋਂ ਪੈਸੇ ਕਢਵਾ ਕੇ ਲਿਆ ਰਹੇ ਸੀਗੇ ਵੀਰੇ।
ਹਾਂ ਹਾਂਜੀ,
ਅੰਕਲ ਜੀ ਨਾ ਏਟੀਐਮ 'ਚੋਂ ਪੈਸੇ ਕਢਵਾ ਕੇ ਲਿਆ ਰਹੇ ਸੀਗੇ ਤੇ ਦੋ ਬੰਦੇ ਆਏ ਮੋਟਰਸਾਈਕਲ ਤੇ ਤੇ ਪੈਸੇ ਖੋਹ ਕੇ ਲੈ ਗਏ ਇਹਨਾਂ ਤੋਂ।
ਅੱਛਾ ਜੀ, ਠੀਕ ਹੈ ਜੀ,
ਤੇ ਇਹਨਾਂ ਦਾ ਅ, ਵਿਆਹ ਸੀਗਾ, ਇਹਨਾਂ ਦੀ ਬੇਟੀ ਦਾ ਵਿਆਹ ਸੀਗਾ, ਤਾਂ ਕਰਕੇ ਐਮਰਜੈਂਸੀ ਪੈਸੇ ਕਢਾ ਕੇ ਲਿਆਂਦੇ ਸੀ। ਬਹੁਤ ਇਕੱਠੇ ਕੀਤੇ ਅੰਕਲ ਜੀ ਨੇ ਔਖੇ।
ਠੀਕ ਹੈ,
ਤੇ ਅੰਕਲ ਜੀ ਨੇ ਮੈਨੂੰ ਬੋਲ ਮਾਰਿਆ ਤੇ ਅਸੀਂ ਭੱਜ ਕੇ ਇਹਨਾਂ ਨੂੰ ਫੜਨ ਦੀ ਕੋਸ਼ਿਸ਼ ਵੀ ਕੀਤੀ, ਪਰ ਉਹ ਨਿਕਲ ਗਿਆ ਇਸ ਟਾਈਮ ਜੀ।
ਅੱਛਾ ਜੀ।
ਹਾਂਜੀ ਅੰਕਲ ਜੀ, ਤੁਸੀਂ
ਅ, ਅੰਕਲ ਅੰਕਲ ਸਤਿ ਸ਼੍ਰੀ ਅਕਾਲ ਜੀ।
ਜੀ ਜੀ ਹਾਂਜੀ
ਹਾਂ, ਕੋਈ ਨਹੀਂ ਜੀ, ਕੋਈ ਨਹੀਂ, ਥੋੜਾ ਉੱਚੀ ਉੱਚੀ ਬੋਲੋ ਮਾੜਾ ਜਿਹਾ ਜੀ,
ਕੋਈ ਗੱਲ ਨਹੀਂ, ਟੈਨਸ਼ਨ ਨਾ
ਜੀ
ਉੱਚੀ ਬੋਲੋ।
ਲਓ, ਟੈਨਸ਼ਨ।
ਜੀ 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 ਹਾਂਜੀ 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 ਜੀ।
ਹਾਂ ਹਾਂ, ਹੋ ਠੀਕ ਹੋ ਜੀ? ਅ, ਕੀ ਚੱਕਰ ਹੋਇਆ ਜੀ? ਕੀ ਗ- ਜਿਹੜੀ ਤੁਹਾਡੇ ਨਾਲ ਟ੍ਰੈਜਡੀ ਹੋਈ ਹੈ, ਹਾਦਸਾ ਹੋਇਆ ਜੀ, ਕੀ ਗੱਲ ਹੋਈ ਹੈ
ਜੀ ਮੈਂ ਮੈਂ ਬੈਂਕ ਤੋਂ ਪੈਸੇ ਕਢਾ ਕੇ ਲਿਆ ਰਿਹਾ ਸੀ, ਦੋ ਲੱਖ ਦੇ ਕਰੀਬ, ਅ, ਮੇਰੇ ਬੇਟੇ ਦਾ ਵਿਆਹ ਹੈ ਤੇ ਮੈਂ ਉਸ ਚੱਕਰ 'ਚ ਲਿਆ ਰਿਹਾ ਸੀ ਤੇ ਮੇਰੇ ਪਿੱਛੇ ਬੰਦੇ ਲੱਗ ਗਏ ਤੇ ਮੋਟਰਸਾਈਕਲ ਤੇ ਸੀ ਦੋਨੋਂ, ਤੇ ਮੈਂ ਖਿਆਲ ਜਿਹਾ ਨਹੀਂ ਕੀਤਾ, ਉਹਨੇ ਹੱਥ ਮਾਰ ਕੇ ਮੇਰਾ ਬੈਗ ਹੀ ਲੈ ਗਏ ਖਿੱਚ ਕੇ।
ਜੀ? ਜੀ। ਹਾਂਜੀ। ਅੱਛਾ, ਦੋ ਲੱਖ ਰੁਪਏ ਦੀ ਜਿਹੜੀ ਰਕਮ ਸੀਗੀ ਜੀ।
ਮੈਂ ਹਾਂਜੀ ਹਾਂਜੀ ਦੋ ਲੱਖ ਦੀ ਰਕਮ ਸੀ। ਮੈਂ ਇਹਨਾਂ ਨੂੰ ਆਵਾਜ਼ ਵੀ ਮਾਰੀ, ਇਹ ਵਿਚਾਰੇ ਨੇ ਵੀ ਫੜਨ ਦੀ ਕੋਸ਼ਿਸ਼ ਕੀਤੀ ਲੇਕਿਨ ਅਸੀਂ ਫੜ ਨਹੀਂ ਸਕੇ।
ਹੂੰ
ਮੋਟਰਸਾਈਕਲ ਦੇ ਨੰਬਰ ਨਹੀਂ ਸੀ, ਨੰਬਰ ਉਹਨੇ ਮਿਟਾਇਆ ਹੋਇਆ ਸੀ ਤੇ ਅਸੀਂ ਨੰਬਰ ਵੀ ਨਹੀਂ ਦੇਖ ਸਕੇ।
ਮੋਟਰਸਾਈਕਲ ਦੇ ਵਿੱਚ ਤੁਸੀਂ ਦੱਸ ਸਕਦੇ ਹੋ ਵੀ ਕਿੰਨੇ ਮੁੰਡੇ ਸੀਗੇ?
ਦੋ ਮੁੰਡੇ ਸੀ ਬਾਈ ਜੀ।
ਦੋ ਮੁੰਡੇ ਸੀਗੇ ਤੇ ਉਹਨਾਂ ਦੀ ਪਹਿਚਾਣ ਕੋਈ ਕੈਮਰਿਆਂ ਦੇ ਵਿੱਚ?
ਹਾਂਜੀ, ਪਹਿਚਾਣ ਮੂੰਹ ਬੰਨੇ ਸੀ ਬਾਈ ਜੀ, ਮੂੰਹ ਬੰਨੇ ਹੋਏ।
ਮੂੰਹ ਬੰਨੇ ਸੀ। ਇਹ ਸਾਹਮਣੇ ਸੁਸਾਇਟੀ ਹੈ, ਸੁਸਾਇਟੀ ਵਾਲਿਆਂ ਨੇ ਕੁਝ ਉਹਨਾਂ ਨੂੰ ਫੜਨ ਦੀ ਕੋਸ਼ਿਸ਼ ਕੀਤੀ ਕਿ ਮਤਲਬ ਉਹਨਾਂ ਨੇ ਕੋਈ ਉਹ ਅ, ਅ,
ਉਹ ਨਹੀਂ ਫੜਨ ਦੀ, ਪਤਾ ਕੀ ਚੱਕਰ, ਉਹ ਗੇਟ 'ਚ ਅੰਕਲ ਜੀ ਮੁੜਨ ਲੱਗੇ, ਉਸ ਟਾਈਮ ਹੀ ਪੈਸੇ ਉਹ ਖੋਹ ਕੇ ਭੱਜ ਗਏ ਜੀ ਉੱਥੋਂ। ਹਾਂਜੀ, ਨਾਲ ਦੀ ਨਾਲ ਹੀ ਭੱਜ ਗਏ ਜੀ ਬਾਹਰੋਂ।
ਅੱਛਾ, ਉਹਨਾਂ ਨਾਲ ਦੀ ਨਾਲ ਉਹ ਭੱਜ ਗਏ ਉਹਨਾਂ ਨੂੰ। ਦੇਖੋ ਜੀ, ਇਹ ਪੰਜਾਬ ਦੇ ਹਾਲਾਤ ਹੋ ਚੁੱਕੇ ਆ ਤੇ ਇਹ ਵਿਚਾਰੇ ਅ, ਮਤਲਬ ਕੀ ਹੈ, ਇਹਨਾਂ ਦੀ ਜਿਹੜੇ ਪ੍ਰੋਗਰਾਮ ਸੀ ਘਰੇ, ਮਤਲਬ ਜਿਹੜਾ ਖੁਸ਼ੀ ਦਾ ਮਾਹੌਲ ਸੀਗਾ, ਉਹ ਮਤਲਬ ਉਹ ਤੁਸੀਂ ਕਹਿ ਸਕਦੇ ਹੋ ਵੀ ਅ, ਗਮ ਦੇ ਵਿੱਚ ਬਦਲ ਗਿਆ, ਦੁੱਖ ਦੇ ਵਿੱਚ ਬਦਲ ਗਿਆ।
ਠੀਕ ਹੈ। ਹੋਰ ਕੋਈ ਅਹ, ਮਤਲਬ ਕੋਈ ਹੋਰ ਕੀ ਕੀ ਖੋਇਆ ਹੈਗਾ, ਕੀ ਕੀ?
ਫੋਨ ਵੀ ਸੀਗਾ ਇੱਕ ਇਹਨਾਂ ਕੋਲੇ ਤੇ ਇੱਕ ਗਲ 'ਚ ਚੈਨ ਪਾਈ ਸੀਗੀ।
ਅੱਛਾ ਜੀ, ਠੀਕ ਹੈ ਜੀ,
ਚੈਨ ਤਾਂ ਪਰ ਥੋੜ੍ਹੀ ਚੱਲ ਬਚਤ ਰਹਿ ਗਈ ਵੀ ਖਿੱਚੀ ਨਹੀਂ ਗਈ ਇੱਕਦਮ।
ਖਿੱਚੀ ਨਹੀਂ ਗਈ।
ਤੇ ਜਿਹੜੇ ਪੈਸੇ ਸੀਗੇ ਮੰਨ ਲਓ ਇੱਕ ਲਿਫਾਫੇ ਦੇ ਵਿੱਚ ਸੀਗੇ, ਜਦੋਂ ਵੀ ਉਹਨਾਂ ਨੇ ਮੋਟਰਸਾਈਕਲ ਕੋਲੇ ਲਿਆ ਕੇ ਹੌਲੀ ਕੀਤਾ, ਮੋਟਰਸਾਈਕਲ ਹੌਲੀ ਕੀਤਾ ਤੇ ਤੁਹਾਨੂੰ ਪਤਾ ਅੰਕਲ ਜੀ ਆ ਹੀ ਰਹੇ ਸੀ ਪੈਦਲ, ਆਪਣੇ ਉਤਰੇ ਸੀ ਆਟੋ ਦੇ ਵਿੱਚੋਂ, ਨਾਲ ਦੀ ਨਾਲ ਹੀ ਖੋਹ ਕੇ ਲੈ ਗਏ।
ਹੂੰ ਹੂੰ ਜੀ ਜੀ
ਜਾਂ ਤਾਂ ਉਹ ਆਟੋ ਨਾਲ ਵੀ ਮਿਲੇ ਹੋ ਸਕਦੇ ਆ ਵੀ ਏਟੀਐਮ 'ਚੋਂ ਅੰਕਲ ਜੀ ਚੜ੍ਹੇ ਆ।
ਹਾਂ, ਬਿਲਕੁਲ ਬਿਲਕੁਲ। ਆਟੋ ਵਾਲਾ ਉੱਥੇ ਪਹਿਲੇ ਖੜਾ ਸੀਗਾ
ਆਟੋ ਵਾਲਾ ਅੰਕਲ ਆ ਕੇ ਏਟੀਐਮ ਦੇ ਵਿੱਚੋਂ ਆਟੋ 'ਚ ਹੀ ਬੈਠੇ ਨੇ ਸਿੱਧੇ।
ਜੀ। ਅੰਕਲ, ਤੁਸੀਂ ਦ- ਅ, ਆਟੋ ਵਾਲਾ ਤੁਹਾਨੂੰ ਲੱਗਦਾ ਵੀ ਉਹਨਾਂ ਨਾਲ ਮਿਲਿਆ ਹੋਊਗਾ, ਮਿਲੀ ਭੁਗਤ ਹੋ ਸਕਦੀ ਹੈ?
ਹੋ ਸਕਦਾ ਹੋ ਸਕਦਾ ਮਿਲੀ ਭਗਤ ਵੀ ਹੋ ਸਕਦੀ ਹੈ, ਕਿਉਂਕਿ ਮੈਂ ਜਿਸ ਹਿਸਾਬ ਨਾਲ ਦੇਖ ਰਿਹਾ ਸੀ, ਉਹ ਆਟੋ ਵਾਲੇ ਨਾਲ ਚੱਲ ਰਹੇ ਸੀ ਪਿੱਛੇ ਪਿੱਛੇ, ਮੈਨੂੰ ਲੱਗਿਆ ਕਿ ਆਟੋ ਵਾਲਾ ਵੀ ਆਰਾਮ ਨਾਲ ਹੀ ਚੱਲ ਰਿਹਾ ਸੀ ਤੇ ਮੈਂ ਉਹਨੂੰ ਕਿਹਾ ਵੀ, ਮੈਂ ਕਿਹਾ ਥੋੜ੍ਹਾ ਜਲਦੀ ਚੱਲ, ਤੇ ਲੇਕਿਨ ਉਹ ਆਰਾਮ ਨਾਲ ਚੱਲਦੇ ਚੱਲਦੇ ਫਿਰ ਇਸ ਤਰ੍ਹਾਂ ਮੈਂ ਜਿਉਂ ਗੇਟ ਗੇਟ 'ਤੇ ਪਹੁੰਚਿਆ ਤੇ ਹੀ ਉਹਨਾਂ ਨੇ ਖੋਹ ਲਿਆ ਮੇਰਾ ਬੈਗ।
ਅੱਛਾ ਜੀ। ਸਰ, ਤੁਸੀਂ ਇੱਕ ਸਰਦਾਰ ਹੋਣ ਦੇ ਨਾਤੇ ਸਰਦਾਰਾਂ ਨਾਲ ਜੇ ਇੰਨਾ ਕੁਝ ਹੋਣ ਲੱਗ ਗਿਆ ਤਾਂ ਤੁਸੀਂ ਪੰਜਾਬ ਦੇ ਪੰਜਾਬ ਵਾਲਿਆਂ ਨੂੰ ਕੀ ਕਹਿਣਾ ਚਾਹੁੰਦੇ ਹੋ, ਜਿਹੜੇ ਪੰਜਾਬ ਦੇ ਵਾਸੀ ਹੈ, ਹੋਰ ਸਰਦਾਰ ਹੈ?
ਦੇਖੋ ਜੀ, ਸਾਨੂੰ ਤੇ ਬੜਾ ਕੇਅਰਫੁਲ ਰਹਿਣਾ ਪੈਣਾ, ਕਿਉਂਕਿ ਨੁਕਸਾਨ ਤੇ ਸਾਡਾ ਹੀ ਹੈ। ਹੁਣ ਕੋਈ ਵੀ ਕੋਈ ਹਰਕਤ ਕਰੇ, ਹੁਣ ਉਹ ਪੰਜਾਬੀ ਹੈ, ਕੌਣ ਹੈ, ਲੇਕਿਨ ਨੁਕਸਾਨ ਤੇ ਪੰਜਾਬੀਆਂ ਦਾ ਹੀ ਹੈ ਨਾ, ਨੁਕਸਾਨ ਤੇ ਹੈ ਹੀ ਹੈ।
ਤੁਹਾਡਾ ਮੋਬਾਈਲ ਕਿੰਨੇ ਦਾ ਸੀਗਾ ਜੀ? ਅਹ ਕਿੰਨੇ ਕਿੰਨੇ ਕੁ ਦਾ ਸੀਗਾ ਜੀ? ਕਿੰਨੇ ਹਜ਼ਾਰ ਰੁਪਏ ਦਾ ਸੀਗਾ?
ਮੋਬਾਈਲ ਮੇਰਾ ਪੰਜਾਹ ਕੁ ਹਜ਼ਾਰ ਦਾ ਮੋਬਾਈਲ ਸੀ ਜੀ, ਪੰਜਾਹ
ਪੰਜਾਹ ਹਜ਼ਾਰ ਦਾ ਮੋਬਾਈਲ ਸੀ,
ਆਈਫੋਨ ਸੀਗਾ ਜੀ, ਆਈਫੋਨ ਆਈ
ਹਜ਼ਾਰ ਦਾ ਮੋਬਾਈਲ ਸੀ, ਆਈਫੋਨ ਸੀ ਜੀ, ਐਪਲ
ਆਈਫੋਨ ਸੀ,
ਆਈਫੋਨ ਸੀਗਾ, ਆਈਫੋਨ।
ਦਾ ਆਈਫੋਨ ਸੀ ਜੀ।
ਐਪਲ ਦਾ ਆਈਫੋਨ ਸੀਗਾ ਜੀ।
ਹਾਂਜੀ,
ਜੀ ਜੀ ਜੀ
ਮਤਲਬ ਐਪਲ ਦਾ ਆਈਫੋਨ ਸੀਗਾ ਪੰਜਾਹ ਹਜ਼ਾਰ ਦਾ ਜੀ, ਦੋ ਲੱਖ ਰੁਪਏ ਨੇ ਕਢਵਾਇਆ ਸੀਗਾ ਤੇ ਦੋ ਲੱਖ
ਦੋ ਲੱਖ ਤਾਂ ਲੈ ਹੀ ਗਏ ਬਾਈ ਖੋਹ ਕੇ।
ਦੋ ਲੱਖ ਤਾਂ ਖੋ ਗਏ।
ਦੇ ਆਈਫੋਨ ਤਾਂ ਲਈ ਗਏ ਉਹ।
ਹਾਂ, ਹੁਣ ਕੰਪਲੇਂਟ ਕੀਤੀ ਹੈ ਥਾਣੇ 'ਚ, ਦੇਖੋ ਕੀ ਬਣਦਾ।
ਜੀ ਜੀ
ਤੁਹਾਨੂੰ ਲੱਗਦਾ ਵੀ ਅਹ, ਸੁਣਵਾਈ ਹੋਊ ਜਾਂ ਫੜੇ ਜਾਣਗੇ?
ਸ਼ਾਇਦ ਹੀ ਫੜੇ ਜਾਣ ਜੀ, ਕਿਉਂਕਿ ਮੋਟਰਸਾਈਕਲ ਦਾ ਨੰਬਰ ਵੀ ਹੈ ਨਹੀਂ ਸੀ ਨਾ।
ਕੀ ਕਹਿ ਸਕਦੇ ਹਾਂ
ਤੇ ਮੋਟਰਸਾਈਕਲ ਹੋ ਸਕਦਾ ਮੋਟਰਸਾਈਕਲ ਵੀ ਚੋਰੀ ਦਾ ਹੋਵੇ।
ਬੱਚੇ ਚੋਰੀਆਂ ਬਹੁਤ ਹੁੰਦੀਆਂ, ਹੋ ਸਕਦਾ ਇਹ 'ਚ ਨੰਬਰ ਨੰਬਰ ਹੈ ਨਹੀਂ ਸੀ, ਚੋਰੀ ਦਾ ਹੀ ਹੋਊ ਮੋਟਰਸਾਈਕਲ ਦਾ ਵੀ।
ਇਹ ਤੋਂ ਪਹਿਲਾਂ ਹੋਰ ਵੀ ਇੱਥੇ ਵਾਰਦਾਤਾਂ ਨੂੰ ਅੰਜਾਮ ਦਿੱਤਾ ਗਿਆ ਜੀ? ਪਹਿਲਾਂ ਵੀ ਚੋਰੀਆਂ ਹੋਈਆਂ ਕਿਤੇ ਇੱਥੇ?
ਜੀ। ਜੀ ਪਹਿਲੀਆਂ ਵੀ ਹੋਈਆਂ ਨੇ। ਮੈਂ ਥੋੜ੍ਹਾ ਫਿਰ ਵੀ ਮੈਂ ਇਹਤਿਆਤ ਨਾਲ ਚੱਲ ਰਿਹਾ ਸੀ, ਲੇਕਿਨ ਫਿਰ ਵੀ ਉਹ ਖੋਹ ਕੇ ਹੀ ਲੈ ਗਏ। ਮਤਲਬ ਅਲਟੀਮੇਟਲੀ ਮੈਂ ਬਚਾ ਨਹੀਂ ਸਕਿਆ ਪੈਸੇ ਜੀ, ਪੈਸੇ ਨਹੀਂ ਬਚਾ ਸਕਿਆ ਮੈਂ ਆਪਣੇ।
ਦੇਖੋ ਜੀ, ਇਹ ਪੰਜਾਬ ਦੇ ਹਾਲਾਤ ਹੋ ਚੁੱਕੇ ਹੈ। ਸਰਦਾਰ ਜੀ, ਜਿਵੇਂ ਉਹ ਦੋ ਮੁੰਡਿਆਂ ਨੇ ਤੁਹਾਨੂੰ ਲੁੱਟਿਆ ਹੈ, ਤੁਹਾਡੇ ਤੋਂ ਪੰਜਾਹ ਹਜ਼ਾਰ ਰੁਪਏ ਦਾ ਮੋਬਾਈਲ ਖੋਹਿਆ, ਦੋ ਲੱਖ ਰੁਪਏ ਤੁਹਾਡੇ ਨਾਲ ਉਹਨਾਂ ਨੇ ਸ਼ਰੇਆਮ ਠੱਗੀ ਮਾਰੀ ਹੈ, ਖੋਹਿਆ ਹੈ। ਉਹਨਾਂ ਦੇ ਵਿੱਚ ਤੇ ਇਹਦੇ ਵਿੱਚ ਤੁਸੀਂ ਕੀ ਫਰਕ ਕੀ ਫਰਕ ਹੈ? ਮਤਲਬ ਜੇ ਆਪਾਂ ਦੇਖਿਆ ਜਾਵੇ, ਇਹਨਾਂ ਨੇ ਤੁਹਾਡੀ ਹੈਲਪ ਕੀਤੀ ਹੈ, ਤੁਹਾਨੂੰ ਬਚਾਇਆ ਹੈ, ਬਚਾਉਣ ਦੀ ਕੋਸ਼ਿਸ਼ ਕੀਤੀ ਹੈ। ਇਹ ਤੁਹਾਡੇ ਬੱਚਾ, ਇਹਨੂੰ ਤੁਸੀਂ ਆਪਣਾ ਬੱਚਾ ਹੀ ਸਮਝ ਸਕਦੇ ਹੋ ਵੀ ਇੱਕ ਰੱਬ ਬਣ ਕੇ ਪਹੁੰਚਿਆ ਹੈ ਨਾ।
ਜੀ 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 ਨਹੀਂ ਜੀ, ਇਹਨਾਂ ਨੇ ਤੇ ਇਹਨਾਂ 'ਚ ਇਨਸਾਨੀਅਤ ਹੈ ਜੀ, ਇਨਸਾਨੀਅਤ ਦੇ ਨਾਤੇ ਇਹਨਾਂ ਨੇ ਮੈਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਹੈ, ਲੇਕਿਨ ਉਹ ਤੇ ਬਦਮਾਸ਼ ਹੀ ਸੀ ਫਿਰ।
ਇਹਨਾਂ ਦੇ ਉਹਨਾਂ 'ਚ ਕੀ ਫਰਕ ਹੈ ਜੀ? ਜੀ
ਇਹਦਾ ਮਤਲਬ ਜਿਹੜੇ ਇੰਨੇ ਪੈਸੇ ਖੋਹ ਕੇ ਲੈ ਗਏ, ਯਾਨੀ ਕਿ ਉਹ ਇਸ ਤਰ੍ਹਾਂ ਦੇ ਕੰਮ ਕਰਦੇ ਨੇ, ਉਹ ਗਲਤ ਕੰਮ ਕਰਦੇ ਨੇ, ਉਹ ਗਲਤ ਲੋਕ ਨੇ, ਤੇ ਇਹ ਸਹੀ ਨੇ, ਇਹ ਬੰਦੇ ਸਹੀ ਨੇ ਜਿਨ੍ਹਾਂ ਨੇ ਮੈਨੂੰ ਬਚਾਉਣ ਦੀ ਪੂਰੀ ਕੋਸ਼ਿਸ਼ ਕੀਤੀ ਮੇਰਾ ਪੈਸਾ।
ਮੈਂ ਪਹਿਲਾਂ ਅੰਕਲ ਜੀ ਨੇ ਪੂਰਾ ਜ਼ੋਰ ਹੀ ਧੱਕਾ ਮਾਰਿਆ ਉਹਨਾਂ ਨੇ,
ਜੀ।
ਜੀ
ਧੱਕਾ ਮਾਰਿਆ ਅੰਕਲ ਨੂੰ, ਪਹਿਲਾਂ ਫੜਿਆ, ਫਿਰ ਭੱਜਣ ਦੀ ਕੋਸ਼ਿਸ਼ ਕੀਤੀ, ਅੰਕਲ ਨੇ ਰੌਲਾ ਪਾਇਆ ਵੀ ਮੇਰੇ ਪੈਸੇ ਖੋਹ ਲਏ, ਪੈਸੇ ਖੋਹ ਲਏ। ਉਦੋਂ ਬਾਅਦ ਮਤਲਬ ਮੈਂ ਨਾ ਗੁਰਮੀਤ ਸਿੰਘ ਹੈ ਜੀ।
ਵੀਰੇ, ਤੁਹਾਡਾ ਕੀ ਤੁਹਾਡਾ ਕੀ ਨਾਮ ਹੈ ਵੀਰੇ? ਗੁਰਮੀਤ ਸਿੰਘ। ਕੀ ਕੰਮ ਕਰਦੇ ਹੋ ਬਾਈ ਜੀ?
ਮੈਂ ਬਾਈ ਗੱਡੀਆਂ ਦਾ ਕੰਮ ਕਰਦਾ, ਮਾਡਲਿੰਗ ਵੀ ਕਰਦਾ,
ਗੱਡੀਆਂ ਦਾ ਕੰਮ ਕਰਦੇ ਹੋ, ਠੀਕ ਹੈ। ਮਤਲਬ ਐਕਟਿੰਗ ਵੀ ਕਰਦੇ ਹੋ ਤੇ ਮਤਲਬ ਵੀਰੇ ਅਹ, ਤੁਹਾਡੀ ਸੋਚ ਤੇ ਇਹਨਾਂ ਦੀ ਸੋਚ ਕੀ ਫਰਕ ਹੈ?
ਐਕਟਿੰਗ ਵੀ ਕਰਦਾ।
ਮਤਲਬ ਤੁਸੀਂ ਆਪਦੀ ਕਮਾਈ ਖੁਦ ਕਰਦੇ ਹੋ, ਆਪਦਾ ਪਰਿਵਾਰ ਨੂੰ ਆਪ ਪਾਲਦੇ ਹੋ, ਹਨਾ?
ਉਹਦੇ ਵਾਸਤੇ ਸਾਨੂੰ ਜ਼ਰੂ- ਜ਼ਰੂਰ ਦੱਸੋ ਜੀ।
ਸੋਚ ਤਾਂ ਵੀ ਐਂ ਹੀ ਆ, ਬੰਦਾ ਯਾਰ ਮਿਹਨਤ ਨਾਲ ਕਮਾਈ ਕਰਦਾ ਗਾ।
ਜੀ।
ਜਿੰਨੇ ਵੀ ਆਹ ਜੁਗਾੜੀ ਬੰਦੇ ਹੋ ਗਏ ਤੇ ਵਿਹਲੇ ਬੰਦੇ ਹੋ ਗਏ, ਇਹੀ ਇਹ ਕੰਮ ਕਰਦੇ ਆ, ਨਾ ਕਿ ਹੋਰ ਕਰਦਾ ਕੋਈ।
ਹੂੰ ਤੁਹਾਡੇ ਤੇ ਨਹੀਂ ਦਿਲ ਚ ਆਇਆ ਵੀ ਯਾਰ ਮੈਂ ਗੱਡੀਆਂ ਦਾ ਕੰਮ ਕਰਦਾ ਤੇ ਮੇਰੇ ਵੀ ਸੁਪਨੇ ਵੱਡੇ ਹੋਣ, ਮੇਰੇ ਕੋਲ ਚੰਗਾ ਪੈਸਾ ਹੋਵੇ, ਚੰਗੀ ਮੇਰੇ ਕੋਲੇ ਲਗਜ਼ਰੀ ਲਾਈਫ ਹੋਵੇ, ਕਦੇ ਇਹ ਸੋਚਿਆ ਤੁਸੀਂ?
ਸੁਪਨੇ ਤਾਂ ਬਈ ਸਾਰਿਆਂ ਦੇ ਹੁੰਦੇ ਆ, ਪਰ ਜਿੰਨਾ ਕੁ ਆਪਾਂ ਕਮਾ ਰਹੇ ਹਾਂ ਸਹੀ ਆ ਉੱਥੇ, ਹਨਾ।
ਬ- ਅਹ ਕਿੰਨੇ ਮਹੀਨੇ ਦੇ ਕਿੰਨੇ ਕੁ ਪੈਸੇ ਕਮਾ ਰਹੇ ਆ ਬਾਈ?
ਕਮਾ ਲੈਂਦੇ ਹਾਂ ਪੱਚੀ ਤੋਂ ਤੀਹ ਕੁ ਹਜ਼ਾਰ ਰੁਪਇਆ।
ਇਹ ਤੁਸੀਂ ਵੀ ਇੱਥੇ ਰਹਿ ਰਹੇ ਹੋ ਸੋਸਾਇਟੀ 'ਚ?
ਮੈਂ ਅੰਕਲ ਨਾਲ ਬਹੁਤ ਟਾਈਮ ਪੁਰਾਣਾ ਰਹਿੰਦਾ ਸੁਸਾਇਟੀ ਦੇ ਵਿੱਚ ਜੀ।
ਅੱਛਾ, ਇੱਥੇ ਆਹ ਸੋਸਾਇਟੀ ਵਿੱਚ ਅ, ਰਹਿ ਰਹੇ ਹੋ ਤੁਸੀਂ।
ਹਾਂਜੀ, ਬਹੁਤ ਪੁਰਾਣਾ ਰਹਿੰਦੇ ਹਾਂ ਜੀ।
ਅੰਕਲ, ਤੁਹਾਡੀ ਆਵਾਜ਼ ਸੁਣ ਕੇ, ਤੁਹਾਡਾ ਰੌਲਾ ਸੁਣ ਕੇ ਹੋਰ ਕੋਈ ਨਹੀਂ ਆਇਆ ਜੀ?
ਨਹੀਂ, ਇੰਨੇ ਉਹ ਗੇਟ ਦੇ ਸਾਹਮਣੇ ਕੋਈ ਹੈ ਨਹੀਂ ਸੀ ਈਵਨ।
ਨਹੀਂ, ਜਿਵੇਂ ਇੱਥੇ ਨਾਲ ਫਲੈਟ ਹੈ ਜੀ, ਕਿਉਂਕਿ ਕਹਿ ਸਕਦੇ ਹਾਂ ਵੀ ਜਿਹੜੇ ਸ਼ਹਿਰੀ ਲੋਕ ਆ, ਆਪਾਂ ਕਹਿ ਸਕਦੇ ਹਾਂ ਵੀ ਉਹ ਕਿਸੇ ਦੀ ਮਦਦ ਘੱਟ ਕਰਦੇ ਆ, ਇਹ ਪਿੰਡਾਂ ਵਾਲੇ ਜ਼ਿਆਦਾ ਕਰਦੇ ਆ। ਤੁਸੀਂ ਪਿੰਡ ਤੋਂ ਪਿੰਡ ਤੋਂ ਹੋ ਵੀਰੇ?
ਹਾਂ, ਨਹੀਂ,
ਮੈਂ ਪਿੰਡ ਤੋਂ, ਤਲਵੰਡੀ ਸਾਬੋ ਪਿੰਡ।
ਠੀਕ ਹੈ ਜੀ, ਬਸ ਇਹੀ ਫਰਕ ਹੈ, ਹਨਾ ਜੀ?
ਨਿਕਲੇ ਨਹੀਂ ਬੰਦੇ, ਨਿਕਲੇ ਨਹੀਂ ਕੋਈ। ਮੈਂ ਆਵਾਜ਼ ਤੇ ਮਾਰੀ ਬੜੀ, ਪਰ ਆਵਾਜ਼ ਤੋਂ ਸੁਣ ਕੇ ਮੇਰੇ ਨਿਕਲੇ ਨਹੀਂ ਕੋਈ।
ਹੂੰ।
ਸਿਕਿਉਰਿਟੀ ਵਾਲਾ ਵੀ ਦੌੜਿਆ ਸੀ, ਲੇਕਿਨ ਇੰਨਾ ਚਿਰ ਦੇਰ ਹੋ ਗਈ ਸੀ, ਉਹ ਦੌੜ ਨਹੀਂ ਸਕਿਆ ਤੇ ਉਹ ਇਹਨਾਂ ਨੂੰ ਫੜ ਨਹੀਂ ਸਕਿਆ ਉਹਨਾਂ।
ਠੀਕ ਹੈ ਜੀ। ਹੁਣ ਕੀ ਤੁਹਾਡਾ ਜੀ ਪੁਲਿਸ ਪ੍ਰਸ਼ਾਸਨ ਨੂੰ ਤੁਹਾਡਾ ਤੁਹਾਡੀ ਕੀ ਮੰਗ ਹੈ ਜੀ? ਪੁਲਿਸ ਪ੍ਰਸ਼ਾਸਨ ਤੋਂ ਕੀ ਮੰਗ ਹੈ?
ਮੇਰੀ ਇਹੀ ਮੰਗ ਹੈ ਕਿ ਮੇਰਾ ਪੈਸਾ ਵਾਪਸ ਦਿਲਾਇਆ ਜਾਏ ਮੈਨੂੰ ਮੈਨੂੰ ਮੇਰਾ ਪੈਸਾ ਵਾਪਸ ਦਿਲਾਇਆ ਜਾਏ ਮੈਨੂੰ ਕਿਸੇ ਤਰ੍ਹਾਂ ਵੀ, ਕਿਉਂਕਿ ਮੈਂ ਵਿਆਹ ਕਰਨਾ ਬੇਟੇ ਦਾ, ਉਹਦੇ ਵਾਸਤੇ ਮੈਨੂੰ ਜ਼ਰੂਰੀ ਚਾਹੀਦਾ ਸੀ ਪੈਸਾ। ਨਾਲ ਮੇਰਾ ਫੋਨ ਵੀ ਲੈ ਗਏ ਨੇ ਤੇ ਉਹ ਟਰੇਸ ਕਰਕੇ ਤੇ ਮੈਨੂੰ ਫੋਨ ਵੀ ਦਵਾ ਦੇਣ। ਇਹੀ ਮੇਰੀ ਰਿਕੁਐਸਟ ਹੈ, ਮੇਰੀ ਮੰਗ ਹੈ। ਮੈਂ ਇਹੀ ਮੰਗਦਾ ਕਿ ਮੈਨੂੰ ਇਸ ਤਰ੍ਹਾਂ ਹੈਲਪ ਕੀਤੀ ਜਾਏ।
ਪੰਜਾਬ ਦੇ ਵਿੱਚ ਬਹੁਤ ਇਹ ਹਾਲਾਤ ਜਿਹੜੇ ਹੈਗੇ ਜੀ, ਦਿਨ ਬ ਦਿਨ ਮਤਲਬ ਕੀ ਹੈ, ਜ਼ਿਆਦਾ ਚੋਰੀਆਂ ਡਾਕੇ ਵੱਧਦੇ ਜਾ ਰਹੇ ਹੈ।
ਗੱਡੀ ਵੀ ਚੋਰੀ ਹੋਈ ਹੈ ਇੱਥੇ ਤਾਂ।
ਅੱਛਾ, ਗੱਡੀ ਵੀ ਚੋਰੀ ਹੋਈ ਹੈ।
ਗੱਡੀ ਦੇ ਵਿੱਚ ਪਤਾ ਨਹੀਂ ਹੁਣ ਕੀ ਕਹਿੰਦੇ ਸਮਾਰਟ ਕੀ ਲੱਗਦੀ ਹੈ, ਪਤਾ ਨਹੀਂ ਕੀ ਲੱਗਦਾ।
ਹੂੰ।
ਹੁਣ ਸਾਰੇ ਲੋਕਾਂ ਨੂੰ ਗੱਡੀਆਂ ਦਾ ਵੀ ਧਿਆਨ ਰੱਖਣਾ ਪੈਣਾ ਬਈ।
ਗੱਡੀ ਕਿੰਨੇ ਕੁ ਦੀ ਚੋਰੀ ਹੋਈ ਹੈ ਬਾਈ ਜੀ? ਕਿੰਨੇ ਲੱਖ ਦੀ ਸੀਗੀ?
ਗੱਡੀ ਉਹ ਸੀ ਇਨੋਵਾ ਗੱਡੀ ਸੀਗੀ, ਇਨੋਵਾ ਕ੍ਰਿਸਟਾ।
ਇਨੋਵਾ ਗੱਡੀ ਦੀ। ਉਹ ਕਿ- ਕਿੰਨੇ ਦੀ ਹੈ ਵੀਰੇ ਉਹ?
ਹੈਗੀ ਆ ਬਾਈ ਪੱਚੀ ਛੱਬੀ ਲੱਖ ਰੁਪਏ ਦੀ ਗੱਡੀ ਹੈ।
ਨਵੀਂ ਗੱਡੀ ਸੀ ਉਹ?
ਬਿਲਕੁਲ ਨਵੀਂ ਗੱਡੀ ਸੀਗੀ, ਆਪਣੇ ਸੁਸਾਇਟੀ ਦੇ ਵਿੱਚ ਹੀ ਚੋਰੀ ਹੋਈ ਹੈ ਬਈ।
ਅੱਛਾ, ਮਤਲਬ ਉਹਦਾ ਹਜੇ ਤੱਕ ਕੋਈ ਨੰਬਰ ਵੀ ਨਹੀਂ ਆਇਆ?
ਕੁਛ ਨਹੀਂ ਹਾਲੇ ਤੱਕ ਕੋਈ ਹੋਈ ਨਹੀਂ ਬਾਈ।
ਵੀਰੇ, ਫਿਰ ਕੀ ਕਰਦੇ ਇਹਨਾਂ ਗੱਡੀਆਂ ਦਾ? ਜਿਵੇਂ ਇਹ ਤੁਸੀਂ ਗੱਡੀ ਦਾ ਕਹਿ ਰਹੇ ਹੋ ਵੀ ਗੱਡੀ ਇਹਨਾਂ ਨੇ ਚੋਰੀ ਕੀਤੀ ਹੈ, ਗੱਡੀ ਇਹ
ਗੱਡੀ ਕਬਾੜ ਕਬੂੜ 'ਚ ਵੇਚ ਦਿੰਦੇ ਬਈ।
ਇੱਕ ਵਾਰ ਚ ਵੇਚ ਦੇ।
ਹਾਂ, ਊਂ ਤਾਂ ਕਿਸੇ ਨੂੰ ਦਿੰਦੇ ਨਹੀਂ, ਫਿਰ ਪਤਾ ਲੱਗ ਜਾਂਦਾ।
ਹੂੰ।
ਜੇ ਹੁਣ ਮੰਨ ਲਓ ਗੱਡੀ ਕਈ ਵਾਰ ਇਹ ਕਬਾੜ ਕਬੂੜ 'ਚ ਵੇਚ ਦਿੰਦੇ ਆ, ਫਿਰ ਉਹਦਾ ਪਤਾ ਪੁਤਾ ਘੱਟ ਹੀ ਲੱਗਦਾ, ਪਰ ਫੜੇ ਜਾਂਦੇ ਆ ਵੈਸੇ ਗੱਡੀ ਦੇ ਮਾਮਲੇ।
ਪਰ ਬਈ ਇਹ ਜਿਹੜਾ ਗਰੋਹ ਹੈ, ਇਹ ਮਤਲਬ ਪੰਜਾਬ ਦੇ ਵਿੱਚ ਹੀ ਕਿਉਂ ਜ਼ਿਆਦਾ ਇੰਨਾ ਸਰਗਰਮ ਹੈ, ਮਤਲਬ ਇੰਨਾ ਜ਼ਿਆਦਾ?
ਪੰਜਾਬ ਦੇ ਵਿੱਚ ਲੋਕ ਵਿਹਲੇ ਨੇ, ਫਿਰ ਕੰਮ ਕਾਰ ਘੱਟ ਕਰਦੇ ਆ ਜੀ।
ਠੀਕ ਹੈ ਜੀ।
ਮੁੰਡੇ ਕੰਮ ਘੱਟ ਕਰਦੇ ਆ ਤੇ ਵਿਹਲੇ ਹੋਣ ਦਾ ਨਸ਼ਾ ਪੱਤਾ ਕਰੀ ਜਾਂਦੇ ਆ ਜੀ।
ਤੁਸੀਂ ਬਈ ਕੋਈ ਨਸ਼ਾ ਪੱਤਾ ਸੋਚਿਆ ਜਾਂ ਕਰਦੇ ਹੋ ਜਾਂ?
ਨਹੀਂ ਬਈ, ਨਸ਼ੇ ਪੱਤਾ ਆਪਾਂ ਕੋਈ ਨਹੀਂ ਕਰਦੇ, ਮਾੜਾ ਮੋਟਾ ਦਾਰੂ ਦੂਰੂ ਚੱਲ ਜਾਂਦੀ ਆ, ਪਰ ਐਂ ਚਿੱਟਾ ਚੁੱਟਾ ਨਹੀਂ।
ਉਹ ਵੀ ਵਿਆਹ ਸ਼ਾਦੀ ਜੀ ਕਦੇ?
ਹਾਂ ਜੀ।
ਸਰਦਾਰ ਜੀ, ਤੁਸੀਂ ਕੀ ਕਹਿਣਾ ਚਾਹੁੰਦੇ ਹੋ, ਜਿਹੜੀ ਪੰਜਾਬ ਦੀ ਪਨੀ- ਅਹ ਪਨੀਰੀ ਹੈ, ਜਨਰੇਸ਼ਨ ਹੈ, ਇੱਧਰ ਜਾ ਰਹੀ ਹੈ, ਹਨਾ ਜੀ, ਉਹਨਾਂ ਬਾਰੇ ਤੁਸੀਂ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਦੇਖੋ ਜੀ, ਮੈਂ ਤਾਂ ਇਹੀ ਮੈਸੇਜ ਦੇਣਾ ਚਾਹੁੰਦਾ ਕਿ ਅਨਇੰਪਲੋਇਮੈਂਟ ਜਿਹੜੀ ਹੈ ਉਹਨੂੰ ਖਤਮ ਕੀਤਾ ਜਾਏ। ਇਹ ਸਰਕਾਰ ਨੂੰ ਜ਼ਿੰਮੇਵਾਰੀ ਹੋਣਾ ਚਾਹੀਦਾ ਹੈ। ਸ- ਜਿਹੜੇ ਜਵਾਨ ਮੁੰਡੇ ਨੇ, ਪੜ੍ਹੇ ਲਿਖੇ ਨੇ, ਉਹਨਾਂ ਨੂੰ ਕੋਈ ਨੌਕਰੀਆਂ 'ਤੇ ਲਾਇਆ ਜਾਏ, ਭਾਵੇਂ ਸਰਕਾਰੀ ਹੋਏ ਭਾਵੇਂ ਪ੍ਰਾਈਵੇਟ ਹੋਏ। ਇਹ ਇਹ ਗੌਰਮੈਂਟ ਨੂੰ ਇਨੀਸ਼ੀਏਟਿਵ ਲੈਣਾ ਚਾਹੀਦਾ ਹੈ ਜੇ, ਤਾਂ ਕਿ ਮੁੰਡੇ ਵਿਹਲੇ ਨਾ ਰਹਿਣ, ਇਹ ਉਹਨਾਂ ਕੋਲ ਕੰਮਕਾਜ ਹੋਏ ਕੋਈ ਤੇ ਇਸ ਤਰ੍ਹਾਂ ਦੀ ਹਰਕਤਾਂ ਨਾ ਕਰਨ।
ਮਤਲਬ ਇਹ ਪੰਜਾਬ ਦੇ ਹਾਲਾਤ ਦਿਨ ਵੇ ਦਿਨ ਅਹ, ਬਹੁਤ ਮਤਲਬ ਹੋ ਸਕਦੇ ਆ ਖਰਾਬ ਹੋ ਰਹੇ ਹੈ ਨਾ ਜੀ?
ਹਾਂਜੀ ਹਾਂਜੀ, ਖਰਾਬ ਹੋ ਰਹੇ ਨੇ ਜੀ, ਖਰਾਬ ਹੋ ਰਹੇ।
ਤੁਹਾਡੇ ਫੈਮਿਲੀ ਵਿੱਚ ਕੌਣ ਕੌਣ ਹੈ ਜੀ?
ਮੇਰੇ ਦੋ ਬੇਟੇ ਨੇ ਤੇ ਇੱਕ ਮੈਂ ਤੇ ਮੇਰੀ ਵਾਈਫ ਹੈ।
ਜੀ। ਬੇਟੇ ਕੀ ਕਰਦੇ ਆ ਜੀ?
ਉਹ ਪੜ੍ਹ ਰਹੇ ਨੇ ਅਜੇ ਦੋਨੋਂ, ਸਟੂਡੈਂਟ ਨੇ ਜੀ।
ਠੀਕ ਹੈ, ਠੀਕ ਹੈ। ਸਰਦਾਰ ਹੈ ਜੀ?
ਹਾਂਜੀ, ਸਰਦਾਰ ਨੇ, ਪਿਓਰ ਪਿਓਰ ਅੰਮ੍ਰਿਤਧਾਰੀ ਸਰਦਾਰ ਨੇ, ਅੰਮ੍ਰਿਤਧਾਰੀ ਨੇ ਜੀ।
ਠੀਕ ਹੈ, ਅੰਮ੍ਰਿਤਧਾਰੀ ਹੈ ਜੀ। ਦੇਖੋ ਜੀ, ਇੱਕ ਅੰਮ੍ਰਿਤਧਾਰੀ ਸਰਦਾਰ ਨਾਲ ਐਡੀ ਵੱਡੀ ਠੱਗੀ ਮਾਰ ਕੇ ਜਿਹੜਾ ਬੰਦਾ ਮਤਲਬ ਚੋਰੀ ਕਰਕੇ ਉਹਨਾਂ ਨੇ ਠੱਗੀ ਮਾਰੀ ਹੈ। ਤੇ ਮੈਂ ਕਹਿੰਦਾ ਵੀ ਉਹ ਬੰਦਾ ਕਦੇ ਵੀ ਸੁੱਖ ਨਹੀਂ ਪਾਉਣਾ, ਜਿਹੜਾ ਬੰਦਾ ਰੱਬ ਨੂੰ ਮੰਨਣ ਵਾਲਾ ਇਨਸਾਨ ਨਾਲ ਐਡੀ ਵੱਡੀ ਉਹਨਾਂ ਨੇ ਠੱਗੀ ਮਾਰੀ ਹੈ, ਉਹਨਾਂ ਨਾਲ ਲੁੱਟ ਖੋਹ ਕੀਤੀ ਹੈ। ਤੇ ਤੇ ਮੈਂ ਕਹਿੰਦਾ ਵੀ ਸਰ ਇੱਕ ਕਿਸੇ ਸਰਦਾਰ ਬੰਦੇ ਦਾ ਦਿਲ ਦਿਖਾਉਣਾ, ਬੰਦਾ ਚਲੋ ਇਨਸਾਨ ਕੋਈ ਵੀ ਹੈ ਜੀ, ਮਤਲਬ ਚਲੋ ਕੋਈ ਗੱਲ ਨਹੀਂ ਜੀ, ਤੁਸੀਂ ਮੰਨਣਾ ਆਪਣਾ।
ਟੈਨਸ਼ਨ ਨਾ ਲਓ, ਕੋਈ ਪੈਸੇ ਪਤਾ ਕਰਾਂਗੇ, ਕੋਈ ਚੱਕਰ ਨਹੀਂ।
ਹਾਂ,
ਜਿੰਨੀ ਕੋਸ਼ਿਸ਼ ਹੋਈ ਵੱਧ ਤੋਂ ਵੱਧ ਕੰਪਲੇਂਟਾਂ ਕਰਕੇ ਹਨਾ ਪਤਾ ਕਰਾਂਗੇ ਸੀਸੀਟੀਵੀ ਕੈਮਰੇ ਵਗੈਰਾ।
ਹੁਣ ਬਾਈ ਤੁਸੀਂ ਤੁਸੀਂ ਹੁਣ ਜਾ ਰਹੇ ਹੋ ਸਰਦਾਰ ਜੀ ਨੂੰ ਲੈ ਕੇ ਥਾਣੇ 'ਚ
ਹੁਣ ਕਿਹੜਾ ਬਾਈ ਕਿਹੜਾ ਦਾ ਕੰਪਲੀਟ ਕੀਤੀ ਆ, ਸੀਸੀਟੀਵੀ ਕੈਮਰੇ ਸਾਰੇ ਚੈੱਕ ਕਰਾਂਗੇ ਤੇ ਉਦੋਂ ਬਾਅਦ ਦੱਸਾਂਗੇ ਮਾੜਾ ਮੋਟਾ ਵੀ ਕੀ ਹੋਇਆ।
ਜੀ? ਸੀਸੀਟੀਵੀ ਕੈਮਰੇ 'ਚ ਆਏ ਆ ਕਿ ਨਹੀਂ?
ਫੇਸ ਕਵਰ ਸੀ, ਆਏ ਤਾਂ ਹੈਗੇ ਆ ਬਾਈ, ਫੇਸ ਕਵਰ ਸੀਗੇ ਬਾਈ।
ਅੱਛਾ, ਆਇਆ ਫੇਸ ਕਵਰ ਸੀ। ਬਈ ਕੀ ਜਦੋਂ ਹੁਣ ਮੇਰੀ ਗੱਲ ਸੁਣੋ, ਸੋਸਾਇਟੀ ਦੇ ਵੀ ਜਦੋਂ ਇੱਥੇ ਅੰਦਰ ਆਉਂਦੇ ਆ, ਸੋਸਾਇਟੀ ਵਾਲਿਆਂ ਨੂੰ ਤੁਸੀਂ ਕਦੇ ਰਿਕੁਐਸਟ ਕੀਤੀ ਹੈ ਵੀ ਬਾਈ ਜੀ ਜਦੋਂ ਕੋਈ ਬੰਦਾ ਆਉਂਦਾ ਹੈ ਉਹਦਾ ਫੇਸ ਕਵਰ ਨਹੀਂ ਹੋਣਾ ਚਾਹੀਦਾ, ਜਾਂ ਜਾਂਦਾ ਹੈ ਉਦੋਂ ਉਹਨੂੰ ਚੈੱਕ ਹੋਣਾ ਚਾਹੀਦਾ ਵੀ ਗੱਡੀ ਕੌਣ ਲੈ ਕੇ ਜਾ ਰਿਹਾ, ਜਾਂ ਇਹ ਕਦੇ ਤੁਸੀਂ ਕਿਹਾ ਕਿ ਨਹੀਂ ਕਿਹਾ?
ਨਹੀਂ ਬਈ, ਇਹ ਗੱਲ ਨਹੀਂ ਕਹੀ ਹੈਗੀ, ਕਹੀ ਨਹੀਂ।
ਕਦੇ ਨਹੀਂ ਕੀਤੀ। ਇੱਥੇ ਬਾਈ ਤੁਸੀਂ ਵੀ ਕਸੂਰਵਾਰ ਹੋ, ਕਿਉਂਕਿ ਤੁਹਾਡਾ ਕਸੂਰ ਇਹ ਹੈ ਜਦੋਂ ਤੁਸੀਂ
ਨਹੀਂ, ਕਈ ਵਾਰ ਸਿਕਿਉਰਿਟੀ ਵਾਲੇ ਚੈੱਕ ਕਰ ਲੈਂਦੇ ਹੁੰਦੇ ਆ ਨਾ, ਮੰਨ ਲਓ ਗੱਡੀ।
ਨਹੀਂ, ਤੁਹਾਡੇ ਕੋਲ ਗੱਡੀ ਕਿਹੜੀ ਹੈ?
ਮੇਰੇ ਕੋਲ ਆਈ ਟਵੰਟੀ ਹੈ ਜੀ।
ਆਈ ਟਵੰਟੀ ਹੈ।
ਹਾਂਜੀ
ਤੁਸੀਂ ਕਦੇ ਉਹਨਾਂ ਨੂੰ ਕਿਹਾ ਬਾਈ ਜੀ ਇਹ ਜਿਹੜੀ ਆਈ ਟਵੰਟੀ ਗੱਡੀ ਹੈ ਮੈਂ ਹੀ ਲੈ ਕੇ ਆਇਆ, ਤੇ ਜਦੋਂ ਜਾਂਦਾ
ਹਾਂ, ਮੈਂ ਇਹਨਾਂ ਨੂੰ ਇਹ ਗੱਲ ਕਹੀ ਸੀ, ਅਸੀਂ ਦੋ ਬੰਦੇ ਹੀ ਰਹਿੰਦੇ ਆ, ਵੀ ਮੰਨ ਲਓ ਵੀ ਜਾਂ ਤਾਂ ਮੈਂ ਲੈ ਕੇ ਜਾਂਦਾ ਜਾਂ ਇਹ ਲੈ ਕੇ ਜਾਂਦਾ ਗੱਡੀ।
ਇਹ ਕਿੰਨੇ ਚਿਰ ਬਾਅਦ ਕਹੀ ਹੈ ਤੁਸੀਂ?
ਇਹ ਤਿੰਨ ਚਾਰ ਦਿਨ ਹੀ ਹੋਏ ਆ ਬਈ ਹਾਲੇ ਕਹੀ ਨੂੰ, ਕਿਉਂਕਿ ਇਹ ਤੋਂ ਪਹਿਲਾਂ ਗੱਡੀ ਚੋਰੀ ਹੋ ਗਈ ਨਾ।
ਅੱਛਾ, ਤੇ ਰਹਿੰਦੇ ਨੂੰ ਕਿੰਨੇ ਸਾਲ ਰਹਿੰਦੇ ਨੂੰ ਕਿੰਨਾ ਚਿਰ ਹੋ ਗਿਆ?
ਮੈਂ ਤਿੰਨ ਸਾਲ ਹੋ ਗਏ ਰਹਿੰਦੇ ਨੂੰ,
ਤੇ ਬਾਈ ਤਿੰਨ ਸਾਲਾਂ ਬਾਅਦ ਤੁਹਾਡਾ ਦਿਮਾਗ 'ਚ ਹੁਣ ਗੱਲ ਆਈ ਹੈ ਯਾਰ ਵੀ ਇਹ ਵੀ ਅੱਛਾ ਜ਼ਿਆਦਾ ਜ਼ਿਆਦਾ ਚੋਰੀਆਂ ਹੋਣ ਲੱਗ ਗਈਆਂ।
ਹੁਣ ਜ਼ਿਆਦਾ ਹੋ ਗਿਆ ਨਾ, ਇਹ ਕੰਮ ਹੀ ਜ਼ਿਆਦਾ ਹੋ ਗਿਆ। ਹਾਂ,
ਮਤਲਬ ਤਿੰਨ ਸਾਲਾਂ ਤੋਂ ਤੁਸੀਂ ਇੱਥੇ ਰਹਿ ਰਹੇ ਹੋ ਤੇ ਤਿੰਨ ਕੁ ਦਿਨ ਪਹਿਲਾਂ ਤੁਸੀਂ ਇਹ ਗੱਲ ਕਹੀ ਹੈ ਵੀ ਬਾਈ ਜੇ ਤੁਸੀਂ ਕੋਈ ਆਉਂਦਾ ਜਾਂਦਾ ਤਾਂ ਮਤਲਬ ਕੀ ਹੈ।
ਤਿੰਨ ਸਾਲ ਤਿੰਨ ਦਿਨ ਪਹਿਲਾਂ, ਕਿਉਂਕਿ ਗੱਡੀ ਚੋਰੀ ਹੋ ਗਈ ਸੀ ਨਾ, ਤਾਂ ਕਰਕੇ ਫਿਰ ਆਪਾਂ ਨੂੰ ਥੋੜ੍ਹਾ ਜਿਹਾ ਚੁਕੰਨੇ ਹੋਣਾ ਪੈ ਗਿਆ।
ਠੀਕ ਹੈ ਜੀ।
ਹਾਂਜੀ।
ਦੇਖੋ ਇਹ ਬਾਈ ਪੰਜਾਬ ਦੇ ਹਾਲਾਤ ਹੈ ਜੀ, ਇਹ ਸਰਦਾਰ ਜੀ ਨਾਲ ਸ਼ਰੇਆਮ ਠੱਗੀ ਵੱਜੀ ਹੈ। ਤੇ ਵੀਰੋ ਜਿਹੜੀ ਪੰਜਾਬ ਦੇ ਵਿੱਚ ਹਾਲਾਤ ਇੰਨੇ ਕੁ ਮਾੜੇ ਹੋ ਚੁੱਕੇ ਹੈ, ਠੀਕ ਹੈ, ਆਪਾਂ ਲੋਕ ਕਹਿੰਦੇ ਆ ਵੀ ਬਿਹਾਰੀ ਜਾਂ ਯੂਪੀ ਵਾਲੇ ਇਹ ਕੰਮ ਕਰਦੇ ਆ, ਆਪਾਂ ਇਹ ਗੱਲ ਹਿੱਕ ਥੱਪੜ ਕੇ ਨਹੀਂ ਕਹਿ ਸਕਦੇ ਵੀ ਯੂਪੀ ਵਾਲੇ ਜਾਂ ਬਿਹਾਰੀ ਹੈ। ਬਾਈ ਤੁਸੀਂ ਇਹ ਚੀਜ਼ ਨੂੰ ਮੰਨਦੇ ਹੋ ਵੀ ਯੂਪੀ ਵਾਲਿਆਂ ਦੇ ਬਿਹਾਰੀ ਬਿਹਾਰੀ ਵਾਲਿਆਂ ਦਾ ਹੱਥ ਹੈ ਚ?
ਨਹੀਂ ਨਹੀਂ ਬਈ, ਉਹਨਾਂ ਦਾ ਕਾਹਨੂੰ ਹੱਥ ਹੈ ਜੀ।
ਹਾਂ, ਕਿਉਂਕਿ ਉਹਦਾ ਕੰਮ ਕਰ ਰਹੇ ਆ, ਉਹਦੀ ਮਿਹਨਤ ਕਰ ਰਹੇ ਆ, ਹਨਾ।
ਹਾਂ, ਆਪਦਾ ਤਾਂ ਮਿਹਨਤ ਹੀ ਕਰਦੇ ਬਾਈ।
ਇਹ ਜਿਹੜਾ ਮਤਲਬ ਜ਼ਿਆਦਾਤਰ ਹੈ ਇਹ ਪੰਜਾਬੀ ਹੀ ਜਿਹੜੇ ਨਸ਼ੇ ਕਰਦੇ ਆ ਹੋਰ।
ਜਿਹੜਾ ਨਸ਼ੇ ਕਰਦੇ ਉਹੀ ਕਰਦੇ ਆ ਬਾਈ, ਜਿਹੜਾ ਸਿਆਣਾ ਬੰਦਾ ਉਹਦਾ ਨਹੀਂ ਕਰਦਾ ਇਹੋ ਜਿਹਾ ਕੰਮ, ਜਿਹੜਾ ਹੁਣ ਦਿਹਾੜੀ ਕਰਦਾ।
ਹਾਂ, ਸੋ ਬਾਈ ਵੀਡੀਓ ਨੂੰ ਹਾਂ ਵੀਡੀਓ ਨੂੰ ਇੰਨਾ ਕੁ ਸ਼ੇਅਰ ਕਰ ਦਿਓ ਜੀ ਵੀ ਇਹ ਬੰਦੇ ਫੜੇ ਜਾਣ ਤੇ ਇੱਕ ਸਰਦਾਰ ਜੀ ਦਾ ਕੀ ਹੈਗਾ ਆਪਣਾ ਫਾਇਦਾ ਹੋ ਜੇ ਵਿਚਾਰਿਆਂ ਦਾ, ਇਹਨਾਂ ਨੂੰ ਇਹਨਾਂ ਦਾ ਪੈਸਾ ਮਿਲੇ। ਪਰ ਜਿੰਨਾ ਕੁ ਲੱਗਦਾ ਹੈ ਵੀ ਅਸੀਂ ਇਹਨਾਂ ਦੀ ਗੱਲਬਾਤ ਸੁਣੀ ਹੈ, ਸਾਨੂੰ ਲੱਗਦਾ ਨਹੀਂ ਵੀ ਇਹਨਾਂ ਨੂੰ ਇਹਨਾਂ ਦੇ ਪੈਸੇ ਵਾਪਸ ਮਿਲ ਜਾਣਗੇ ਜਾਂ ਕੀ ਹੈਗਾ ਉਹ ਬੰਦੇ ਫੜੇ ਜਾਣਗੇ, ਕਿਉਂਕਿ ਜਿਹੜੇ ਹਿਸਾਬ ਨਾਲ ਮੋਟਰਸਾਈਕਲ ਦਾ ਨੰਬਰ ਚੇਂਜ ਕੀਤਾ ਹੋਇਆ ਸੀ, ਤੁਹਾਨੂੰ ਤੁਹਾਨੂੰ ਲੱਗਦਾ ਵੀ ਬੰਦੇ ਮਿਲ ਜਾਣਗੇ?
ਬੰਦੇ ਸ਼ਾਇਦ ਹੀ ਮਿਲਣ ਬਈ ਯਾਰ, ਕੀ ਪਤਾ ਕਿੱਥੋਂ ਦੇ ਹੋਣਗੇ, ਆਪਾਂ ਨੂੰ ਪਤਾ ਹੀ ਨਹੀਂ।
ਠੀਕ ਹੈ। ਹੂੰ
ਨਾ ਕੋਈ ਨੰਬਰ ਹੈ ਨਾ ਕੋਈ ਹੋਰ ਆ, ਸਪਲੈਂਡਰ ਮੋਟਰਸਾਈਕਲ।
ਸੋ ਆਪਣੀਆਂ ਵੀ ਗਲਤੀਆਂ ਬਾਈ ਸਰਕਾਰ ਦੀਆਂ, ਪ੍ਰਸ਼ਾਸਨ ਦੀਆਂ ਵੀ, ਉਹਨਾਂ ਦੇ ਮੂੰਹ ਬੰਨੇ ਕਵਰ ਕੀਤੇ ਹੁੰਦੇ ਆ ਨਾ,
ਹਾਂ, ਜਿਹੜੇ ਮੂੰਹ ਬੰਨ੍ਹ ਕੇ ਜਾ ਰਹੇ ਮੋਟਰਸਾਈਕਲ ਤੇ ਉਹਨਾਂ ਨੂੰ ਚੈੱਕ ਕਰਨਾ ਚਾਹੀਦਾ ਥੋੜ੍ਹਾ।
ਚੈੱਕ ਕਰਨਾ ਚਾਹੀਦਾ। ਸੋ ਬਾਈ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ, ਕਿਸੇ ਦਾ ਫਾਇਦਾ ਹੋ ਜੇ। ਮੈਂ ਤੁਹਾਡਾ ਬੂਟਾ ਬਰਾੜ, ਸਾਡੇ ਜਿਹੜੇ ਚੈਨਲ ਹੈ ਜੀ ਉਹਦੇ ਤੁਸੀਂ ਵੀਡੀਓ ਦੇਖੋਗੇ, ਜਿਵੇਂ ਸਾਡਾ ਬੇਬਾਕ ਕਲਮ ਨੂਰ ਹੰਟਰ ਬਾਈ ਦਾ ਚੈਨਲ ਹੈ ਤੇ ਸਾਡਾ ਚੈਨਲ ਹੈ, ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰ ਦਿਓ। ਆਉਣ ਵਾਲੇ ਸਮੇਂ 'ਚ ਅਸੀਂ ਤੁਹਾਨੂੰ ਵਧੀਆ ਵਧੀਆ ਵੀਡੀਓ ਦਿਖਾਵਾਂਗੇ। ਧੰਨਵਾਦ ਜੀ।
ਸਤਿ ਸ਼੍ਰੀ ਅਕਾਲ ਜੀ। ਅਸੀਂ ਇੱਕ ਜਿਹੜੀ ਵੀਡੀਓ ਬਣਾਈ ਹੈ, ਅਸੀਂ ਇੱਕ ਸਿਰਫ ਮੈਸੇਜ ਦਿੱਤਾ ਜੋ ਵੀ ਪੰਜਾਬ ਦੇ ਹਾਲਾਤ ਨੇ, ਤੇ ਅਸੀਂ ਇੱਕ ਵੈਸੀ ਵੀਡੀਓ ਬਣਾਈ ਹੈ, ਤੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰੋ।
ਜੀ, ਇਹ ਵੀਡੀਓ ਬਣਾਉਣ ਦਾ ਮਕਸਦ ਇਹ ਹੈ ਕਿ ਜਿਹੜੇ ਵੀ ਲੋਕ ਇਸ ਤਰ੍ਹਾਂ ਦੀ ਹਰਕਤਾਂ ਕਰਦੇ ਨੇ, ਸਾਨੂੰ ਅਲਰਟ ਰਹਿਣਾ ਚਾਹੀਦਾ ਹੈ ਤਾਂ ਕਿ ਸਾਡੇ ਨਾਲ ਕੋਈ ਇਸ ਤਰ੍ਹਾਂ ਦੀ ਵਾਰਦਾਤ ਨਾ ਹੋਏ ਤੇ ਨਾ ਕੋਈ ਨੁਕਸਾਨ ਹੋਏ। ਸਾਨੂੰ ਹਮੇਸ਼ਾ ਤਤਪਰ ਰਹਿਣਾ ਚਾਹੀਦਾ, ਤਿਆਰ ਰਹਿਣਾ ਚਾਹੀਦਾ ਕਿਸੇ ਵੀ ਚੀਜ਼ ਨੂੰ ਫਾਈਟ ਕਰਨ ਵਾਸਤੇ।
ਸਤਿ ਸ਼੍ਰੀ ਅਕਾਲ ਜੀ, thank you ਜੀ।
ਸਤਿ ਸ਼੍ਰੀ ਅਕਾਲ ਜੀ, thank you, ਬਹੁਤ ਬਹੁਤ ਧੰਨਵਾਦ।